ਮੰਤਰੀ ਸਾਹਿਬ, ਇੱਕ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਸੀ, ਉਹ ਸਰਕਾਰ ਨੇ ਖਰੀਦ ਲਿਆ। ਇਸ ਦੇ ਨਾਲ ਹੁਣ ਬਿਜਲੀ ਵੀ ਸਸਤੀ ਮਿਲੇਗੀ, ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੇਖੋ, ਪਹਿਲਾਂ ਕਾਫੀ ਸਮਾਂ ਇਹ ਹੋ ਗਿਆ ਸੀ ਕਿ ਸਰਕਾਰ ਆਪਦੀਆਂ ਜਿਹੜੀਆਂ ਇਹੋ ਜਿਹੀਆਂ ਅਦਾਰੇ ਸਨ, ਉਹਨੂੰ ਵੇਚ ਰਹੀ ਸੀ। ਪਹਿਲੀ ਵਾਰ ਜਿਹੜਾ ਮੋੜਾ ਪਿਆ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕਿ ਇੱਕ ਜਿਹੜਾ ਪ੍ਰਾਈਵੇਟ ਕੰਪਨੀ ਤੋਂ ਇਹ ਥਰਮਲ ਪਲਾਂਟ ਲਿਆ ਗਿਆ, ਜਿਹਨੂੰ ਕੋਲਾ ਵੀ ਸਾਨੂੰ ਮੁਹੱਈਆ ਕਰਾਉਣਾ ਪੈਂਦਾ ਸੀ। ਇੱਕ ਤਾਂ ਉਹਦੀ ਸਾਡੇ ਵਾਸਤੇ ਸੌਖੀ ਗੱਲ ਹੋ ਜੂ ਕਿ ਅਸੀਂ ਆਪਣੇ ਨੂੰ ਦੇਣਾ ਹੈ। ਦੂਸਰਾ ਕਿ ਬਿਜਲੀ ਦਾ ਵੀ ਬਹੁਤ ਫਰਕ ਹੋਊਗਾ, ਜਿਹੜਾ ਅਸੀਂ ਪ੍ਰਾਈਵੇਟ ਲੋਕਾਂ ਨਾਲ ਪੁਰਾਣੇ ਜਿਹੜੇ ਬਣੇ ਆ ਪੁਰਾਣੀਆਂ ਸਰਕਾਰਾਂ 'ਚ, ਉਹਨਾਂ 'ਚ ਸਮਝੌਤੇ ਇਸ ਤਰ੍ਹਾਂ ਦੇ ਹੋਏ ਆ ਕਿ ਉਹਨਾਂ ਨੂੰ ਬਹੁਤ ਸਾਰਾ ਮੁਨਾਫਾ ਦਿੱਤਾ ਗਿਆ। ਤੋ ਆਪਣਾ ਸਰਕਾਰ ਦਾ ਹੈ, ਇਹ ਲੋਕਾਂ ਲਈ ਹੋਊਗਾ।